I had a contract in Cairo, Egypt for 6 months, and so I've been around.
Oh, nice.
Yeah. Where are you from?
Oh, I'm from India, so I came here like 3 years ago.
Yeah.
I was in Toronto before, yeah, 6 years ago.
I think you find it better here.
<laughs> Yeah, it's most peaceful.
And a little more cheaper for
A lot more cheaper than over there.
Yeah.
And peaceful, good people, yeah. Nice.
You get the ocean, you should discover that too.
Yeah. A lot of natural places here to visit, yeah.
So what are you doing?
I'm working at the
Yeah,
I work for the
Yeah. Okay, you're a computer? Yeah, computer. I took an IT course at UNB back in 2002.
Oh,
I had the Windows 2000 way back then. I got my MCSE back then, but that's all extinct now. Hiking along. But no, I came back to this town after I was out west for 10 years.
Oh,
I went back to school. I actually worked out the landfill as an environmentalist And their IT guy for like for web pages, I put web pages together and stuff like that.
nice.
Household hazardous waste. So I started out there. So my father was going down the tubes a little bit there, and I said if I retired a year earlier to stay with him, because I never married or had kids or anything like that.
You didn't have any kids or family?
No. Just I was just a happy wanderer for a problem.
Which is not normal, because normally I'm caramel. Yeah, exactly. I'm hoping
No, I knew lots of people from India.
Oh, do you?
Yeah. Well, one of my colleagues back in the
I mean,
<laughs> Daddy.
ਕੀ ਕਹਿੰਨੀ ਆ ਤੂੰ ਫਿਰ, ਬੋਲ।
Small ice cap.
Small ice cap ਨਹੀਂ ਪੀਣਾ ਮੈਨੂੰ, ਉਹ ਚ ਖੰਡ ਪਤਾ ਕਿੰਨੀ ਹੁੰਦੀ ਆ।
ਨਹੀਂ, ਆਪਾਂ ਸ਼ੂਗਰ ਫ੍ਰੀ ਕਹਿ ਦੇ।
ਆਹੋ। ਡੈਡੀ ਨੂੰ ਕੀ ਪਿਆਵਾਂਗੇ? ਚਾਹ ਚੂਹ ਜੇ ਫ੍ਰੈਂਚ ਵਨੀਲਾ ਪੀ ਲੈਣਗੇ?
ਫ੍ਰੈਂਚ ਵਨੀਲਾ ਹੀ ਟਰਾਈ ਕਰੀਏ।
ਫ੍ਰੈਂਚ ਵਨੀਲਾ ਕਰਾਈਏ ਕਿ
ਹਾਂ, ਪਹਿਲਾਂ ਉਹੀ ਟਰਾਈ ਕਰਾਈਏ, ਫਿਰ ਬਾਕੀ ਟੇਸਟ ਟੇਸਟ ਕਰਕੇ ਦੇਖੋ, ਵਧੀਆ ਟੇਸਟ।
ਆ ਇੱਥੇ ਗੋਲਫ ਆ, ਇੱਥੇ ਗੋਲਫ ਖੇਡਦੇ ਆ ਬੁੱਢੇ ਬਾਢੇ ਜਿਹੇ ਖਾਸੀ ਆ। ਆ ਸਾਰਾ ਉਹਨਾਂ ਨੇ ਵਾਹਿਆ ਹੋਇਆ।
ਗੋਲਫ ਗਰਾਊਂਡ ਹੈ।
ਮੈਨੂੰ ਵਾਲੇ
ਆ ਲਓ ਡੈਡੀ।
ਇਹ ਤੋਂ ਸੈਂਡ ਕਰ ਲਿਆ। ਆ ਦੇਖੋ ਡੈਡੀ, ਆ ਤੁਹਾਨੂੰ ਉਹਨਾਂ ਦੇ ਵੁੱਡਸ ਕਿੰਨੀਆਂ, ਇਹਦੇ ਵੜ ਸਕਦੇ।
ਆ ਲਓ ਡੈਡੀ, ਇੱਥੋਂ ਬਣਾ ਲਓ ਵੀਡੀਓ।
ਯਾਰ, ਇੰਨਾ ਤਗੜਾ ਯਾਰ ਨਾ ਜੰਗਲ। ਯਾਰ, ਅੱਗੇ ਸਮੁੰਦਰ ਦੇ ਰਸਤੇ ਆ ਥੱਲੇ ਹਨਾ।
ਆਹ ਨਹਿਰ ਜਾਂਦੀ ਹੈ ਜਿਹੜੀ ਹੁਣ USA ਤੇ ਇਹਨੂੰ ਡਿਵਾਈਡ ਕਰਦੀ ਆ। ਉਹ ਘਰ ਜਿਹੜਾ ਸਾਹਮਣੇ ਆ ਨਾ ਚਿੱਟਾ, USA ਚ।
ਉਹ ਉੱਪਰਲਾ?
ਹਾਂ, ਉਹ ਸਾਹਮਣੇ ਛੱਪੜ ਜਿਹਾ ਟੱਪ ਗਿਆ।
ਉਹ USA ਦਾ ਘਰ ਆ।
ਵਾਹ, ਇਹ ਕੀ ਹੈ? ਉਹ USA ਦੇ ਘਰ ਸਾਰੇ।
ਹਾਂ, US ਆ, USA ਸਾਹਮਣੇ।
ਨਿਊਯਾਰਕ ਨੇੜੇ ਤੈਨੂੰ ਹਨਾ?
ਨਹੀਂ, ਨਿਊਯਾਰਕ ਡੈਡੀ ਉਹ ਟੋਰਾਂਟੋ ਦੇ ਨੇੜੇ ਪੈਂਦਾ ਆ।
ਅੱਛਾ, ਟੋਰਾਂਟੋ ਦੇ ਨੇੜੇ ਨਿਊਯਾਰਕ।
ਹਾਂ, ਹਰੇਕ ਹੱਦ ਲੱਗਦੀ ਹੈ ਨਾ, ਜਿਵੇਂ ਹੁਣ ਅੰਮ੍ਰਿਤਸਰ ਨੂੰ ਲਾਹੌਰ ਲੱਗਦਾ ਆ ਹਨਾ, ਉੱਦਾਂ ਗੁਜਰਾਤ ਵਾਲੇ ਨੇੜੇ ਕੁਝ ਹੋਰ ਸ਼ਹਿਰ ਲੱਗੂਗਾ ਉਵੇਂ।
ਹਾਂ, ਨਹੀਂ, ਉਹਨੇ ਪਤਾ ਲੱਗ ਗਿਆ ਮੈਨੂੰ।
ਡੈਡੀ, ਇੱਥੇ ਦੇਖਿਆ।
ਕੈਲੀਫੋਰਨੀਆ।
ਆਹ ਦੇਖੋ, ਪਾਣੀ ਆਉਂਦਾ ਨਾ, ਝਰਨਾ ਇੱਥੇ।
ਕਾਲਾ ਪਾਣੀ।
ਮੱਛੀਆਂ ਮੱਛੀਆਂ ਬੜੀਆਂ ਫੜਦੇ, ਮੈਂ ਵੀ ਜਾਂਦਾ ਹੁੰਦਾ ਮੱਛੀਆਂ ਫੜਨ ਗਰਮੀਆਂ 'ਚ ਮਾੜਾ ਮੋਟਾ ਗੋਰਿਆਂ ਨਾਲ ਫਿਸ਼ਿੰਗ ਫੁਸ਼ਿੰਗ।
ਅੱਛਾ।
ਸਾਡਾ ਮਾਲਕ ਨਾ ਜਿਹੜਾ ਰੋਜ਼ ਮਾਡਲ, ਉਹ 'ਚ ਕਾਫੀ ਕੁਛ ਆਕਟੋਪਸ ਜੇ ਫੜ ਲਿਆਉਂਦਾ ਹੁੰਦਾ ਸੀ ਆਪ ਹੀ ਜਾ ਕੇ। ਹੁਣ ਇੱਥੇ ਆਹ ਬੰਦਾ ਆਇਆ, ਇਹ ਫਿਲਟਰ ਵਾਲਾ ਪਾਣੀ ਦਿੰਦਾ $3 ਦਾ ਹੀ। ਉੱਦਾਂ ਜੇ ਮਾਰਕੀਟ 'ਚ ਜਾਈਏ ਤੇ $8-9 ਦਾ ਮਿਲਦਾ, ਇਹਦਾ 3 ਡਾਲਰਾਂ 'ਚ ਭਰਾ ਲਈ ਦੇ।
ਅੱਛਾ, ਇੰਨੀ ਦੂਰੋਂ ਪਾਣੀ ਭਰਾਉਣ ਆਉਂਦੇ ਆ?
ਪਾਣੀ ਇਹ ਸ਼ਹਿਰ ਹੀ ਆ, ਨਾਲ ਹੀ ਆ, 5-10 ਮਿੰਟ ਤੇ ਹੀ ਆ, ਜ਼ਿਆਦਾ ਨਹੀਂ ਹੈਗਾ।
ਅੱਛਾ, ਹੁਣ ਸਿਟੀ ਸ਼ੁਰੂ ਆ ਹਨਾ ਹਨਾ।
ਹੂੰ। ਹੁਣ ਤਾਂ ਤੁਹਾਨੂੰ ਪਤਾ ਜੇ ਜੌਬ ਅਪਲਾਈ ਕਰਦੇ ਵੀ ਇੰਡੀਡ ਇੰਡੂਡ ਜਾਂ ਵੈਬਸਾਈਟਾਂ ਤੇ ਨਾ, ਉੱਥੇ ਪੁੱਛਦੇ ਆ ਵੀ ਤੁਹਾਨੂੰ ਸਪਾਂਸਰਸ਼ਿਪ ਚਾਹੀਦੀ ਹੈ ਕਿ ਨਹੀਂ।
ਹੂੰ।
ਉਹ 'ਚ ਆਪਾਂ ਯੈਸ ਵੀ ਕਰ ਸਕਦੇ ਹਾਂ ਵੀ ਹਾਂ, ਸਾਨੂੰ ਚਾਹੀਦੀ ਹੈ। ਉਹਦਾ ਕੋਈ ਜਿਹੜਾ ਐਲੀਜੀਬਲ ਹੋਵੇ ਕਰ ਵੀ ਦੇਵੇ ਹੈਲਪ। ਰਿਜ਼ਿਊਮੇ ਤਕੜਾ ਬਣਾਉਣਾ ਬਸ ਵੀ ਉਹਦੇ ਵਿੱਚ ਵੀ ਇੰਨੇ ਸਾਲ ਦਾ ਇਹ ਐਕਸਪੀਰੀਅੰਸ ਹੈਗਾ, ਵੀ ਐਕਸਪੀਰੀਅੰਸ ਹੈ। ਆਹ ਦੰਦਾਂ ਦਾ ਹਸਪਤਾਲ ਆ ਸ਼ਾਰਲਟ ਕਾਉਂਟੀ ਮੇਰਾ, ਇੱਥੇ ਮੈਂ ਦੰਦ ਦੰਦ ਜੇ ਕਰਾਉਣਾ। ਹੁਣ ਆਹ ਲਾਲ ਲਾਈਟ ਅੱਗੇ ਹਰੀ ਆ, ਮੈਂ ਇੱਥੋਂ ਲੈਫਟ ਲੈ ਸਕਦਾ ਆ। ਆਹ ਸਾਈਡ ਤੇ ਆ, ਇਹ ਰੁਕੀ ਹੋਣੀ ਚਾਹੀਦੀ ਲਾਲ ਬੱਤੀ।
ਬਹੁਤ ਸੋਹਣਾ ਸ਼ਹਿਰ ਆ।
ਇਹ ਤਾਂ ਬੜਾ ਛੋਟਾ ਆ, ਤੁਹਾਨੂੰ ਸੇਂਟ ਐਂਡਰੂ ਦਿਖਾਵਾਂਗੇ, ਉਹਦੀ ਕਲਾਸ ਹੈ। ਜਿਵੇਂ ਇੱਕ ਹਿਸਾਬ ਲਾ ਲਓ ਵੀ ਇਹ ਆ ਗਿਆ ਆਪਣਾ।
ਉਹ ਦਰਿਆ ਜਿਹਾ ਫਿਰ ਅੱਗੇ ਆ ਗਿਆ।
ਹਾਂ, ਉਹੀ ਆ ਸੇਮ ਦਰਿਆ, ਉਹ ਦੇਖਣਾ ਘਰ, ਉਹ ਸਾਰੇ USA ਆ।
ਉਹ ਸਾਹਮਣੇ USA ਦੇ ਘਰ।
ਹਾਂ, border.
USA border.
Border of US.
ਰਾਤ ਆਪਾਂ ਇੱਥੋਂ ਪਿੱਛੇ ਵਾਪਸ ਮੁੜ ਗਏ ਹਨਾ?
ਹਾਂ, ਮੈਂ ਤੁਹਾਨੂੰ ਇੱਥੇ ਪਾਰਕਿੰਗ ਚ ਲਾ
ਸਿਨੇਮਾ ਚਲਾ ਆਏ।
ਹੈ।
ਸਿਨੇਮਾ ਚਲਾ।
ਸਿੰਨ ਕਿੱਦਾਂ?
ਮੈਂ ਤਾਂ ਮੈਨੂੰ ਪਹਿਲਾਂ ਇੱਥੇ ਲੈ ਕੇ ਆਇਆ ਸੀ ਨਾ ਜਦੋਂ ਆਪਾਂ ਆਪਣੇ ਹੁੰਦੇ ਸੀ।
ਹਾਂ, ਨਹੀਂ ਨਹੀਂ,
ਬਹੁਤ ਪੁਰਾਣੇ ਮਕਾਨ ਯਾਰ ਹਨਾ।
ਤੇਰੀਆਂ ਗੱਲਾਂ ਨੂੰ।
ਹਾਂ, ਇੱਥੇ ਹੀ ਕਾਰ ਪਾਰਕਿੰਗ ਚ ਲਾਈ ਸੀ।
AD 1883, new ਬਰਨਸਵਿਕ ਦੇ ਵਿੱਚ 1883 ਸੰਨ ਦੀ ਚਰਚ। ਇਹ ਬਿਲਡਿੰਗਾਂ ਬਹੁਤ ਪੁਰਾਣੀਆਂ ਹਨ, 200-300 ਸਾਲ ਪੁਰਾਣੀਆਂ। ਇਹ ਰਿਵਰ ਹੈ ਤੇ ਸਾਹਮਣੇ USA ਦਾ ਬਾਰਡਰ ਹੈ।
ਹਾਂਜੀ।
ਉਹ ਲੋਕਾਂ ਹੀ ਸਮਾਨ ਵੀ ਵਿੱਚ ਸਾਡਾ ਤਾਂ ਖਤਮ ਤਿੰਨ ਚੱਲ ਗਏ।
ਹਾਂ।
ਬਹੁਤ ਪੁਰਾਣੀਆਂ ਬਿਲਡਿੰਗਾਂ ਹਨ। ਦਰਿਆ ਦਾ ਕਿਨਾਰਾ। ਬਹੁਤ ਪੁਰਾਣੇ ਦਰਖਤ ਹਨ। ਬਹੁਤ ਪੁਰਾਣੀ ਇਹ ਚਰਚ ਹੈ।
ਡੈਡੀ ਦਾ ਵੀਡੀਓ ਵਲੌਗ ਸ਼ੁਰੂ ਹੋਈ ਜਾਂਦਾ, ਡੈਡੀ ਦਾ ਆਹੀ ਕੰਮ ਕਰਦੇ। ਡੈਡੀ ਨੂੰ ਅਮਰੀਕਾ ਦਿਖਾਉਂਦੇ, ਅਮਰੀਕਾ ਮੈਂ।
ਸਾਹਮਣੇ USA ਆ, ਅਮਰੀਕਾ ਦੇ ਸਾਰੇ ਘਰ। ਉਹ ਗੱਡੀਆਂ USA ਦੀਆਂ ਚੱਲਦੀਆਂ ਪਈਆਂ, USA ਦੇ। ਇਹ ਕੈਨੇਡਾ।
ਨਹੀਂ, ਰਿਸ਼ਤੇਦਾਰਾਂ ਨੂੰ ਕਹਿ ਤਾ ਨਾ, ਜੇ ਮੈਂ ਕਹਿ ਤਾ ਨਾ, ਮੇਰੇ ਰਿਸ਼ਤੇਦਾਰ ਉੱਥੇ ਰਹਿੰਦੇ ਨਾ, ਕਦੇ ਵੀਜ਼ਾ ਨਹੀਂ ਦੇਣਾ।
ਸੱਜੇ ਬੰਨੇ ਕੈਨੇਡਾ ਤੇ ਖੱਬੇ ਬੰਨੇ USA ਆ। ਰਸਤੇ ਵਿੱਚ ਇਹ ਨਦੀ ਹੈ।
ਹਾਂਜੀ।
ਡੈਡੀ।
ਨਾ, ਮੈਂ ਨਹੀਂ ਨਹਾਤੀ ਹਲੇ।
ਹਾਂ, ਅਮਰੀਕਾ ਤੋਂ ਹੀ ਆਉਂਦੇ ਸਾਰਾ। ਲੱਗਦੇ ਨੇੜੇ ਅਮਰੀਕਾ ਆ।
ਆਹ ਟਰੱਕ ਗੱਡੀਆਂ ਵੀ ਅਮਰੀਕਾ ਜਾਂਦੀਆਂ ਨਾ।
ਹਾਂ, ਅਮਰੀਕਾ, ਇਹਨਾਂ ਦਾ ਗੁਆਂਢੀ ਦੇਸ਼ ਹੀ ਅਮਰੀਕਾ, ਫਿਰ ਸਾਰਾ ਵਪਾਰ ਅਮਰੀਕਾ ਨਾਲ ਹੀ ਆ। ਕੈਨੇਡਾ ਦਾ ਅਮਰੀਕਾ ਨਾਲ, ਅਮਰੀਕਾ ਦਾ ਕੈਨੇਡਾ ਨਾਲ। ਕਿਉਂਕਿ ਗੁਆਂਢੀ ਦੇਸ਼ ਨੂੰ ਐਜ਼ ਅ ਫਰੈਂਡ ਹੀ ਸਮਝਦੇ ਆ ਨਾ ਇਹ। ਇੱਕੋ ਹੀ ਹੈ ਇਹਨਾਂ ਦਾ, ਅਮਰੀਕਾ ਕੈਨੇਡਾ ਸੇਮ ਹੀ ਆ। ਉਹੀ ਸਟੋਰ ਇੱਥੇ, ਉਹੀ ਸਟੋਰ ਉੱਥੇ ਆ, ਉਹੀ ਸਾਰਾ ਸਿਸਟਮ ਇੱਥੇ ਆ, ਉੱਧਰ ਵੀ ਇਹੀ, ਥੋੜ੍ਹਾ ਬਹੁਤਾ ਫਰਕ ਆ।
ਰਾਜ, ਤੁਸੀਂ ਇੱਥੋਂ ਸਮਾਨ ਲੈ ਕੇ ਆਉਣੇ ਆ?
ਹਾਂ, ਅਟਲਾਂਟਿਕ ਸੁਪਰ ਸਟੋਰ। ਆ ਵੀ ਸਟੋਰ ਤਾਂ ਹਾਂ, ਵਾਹਵਾ ਵੱਡਾ।
ਵਾਲਮਾਰਟ ਨਹੀਂ ਹੈ ਨਾ ਹੈਗਾ ਇੱਥੇ, ਜਾਈ ਟਾਈਗਰ ਡਾਲਰ ਵਾਲਾ।
ਜੀਨ ਕੋ ਫਾਰਮੇਸੀ, ਇਹ ਕਾਲਜ ਆ।
ਹੈਂ?
ਸੈਂਟ ਜੌਨ।
ਨਹੀਂ, ਨਹੀਂ, ਸਮੁੰਦਰ ਨਹੀਂ ਹੈ। ਘਰ ਨੇ।
ਆ ਚੌਂਕ ਇਹਨਾਂ ਦਾ।
ਸ਼ਹਿਰ ਹੀ ਸਮਝ ਲਓ, ਸ਼ਹਿਰ ਹੀ ਆ।
ਇਹ ਸੈਂਟ ਜੌਨ ਰਸਤਾ ਜਾਂਦਾ ਨਾ।
ਸ਼ਹਿਰ ਹੀ ਆ। ਜਿੱਥੇ ਰਾਇਨ ਰਹਿੰਦਾ, ਸੈਂਟ ਸਟੀਫਨ ਆ। ਸਟੀਫਨ।
ਸੈਂਟ ਸਟੀਫਨ। ਇਸ ਨਦੀ ਤੇ ਬਿਜਲੀ ਦਾ ਪਲਾਂਟ ਵੀ ਲੱਗਿਆ ਹੋਇਆ, ਸਾਹਮਣੇ USA। Saint Stephen ਵਿੱਚ ਦਰਿਆ, ਨਦੀ, ਸਾਹਮਣੇ USA, ਇੱਕ ਬਿਜਲੀ ਬਣਾਉਣ ਦਾ ਪਲਾਂਟ ਲੱਗਿਆ ਹੋਇਆ। ਸੈਂਟ ਸਟੀਫਨ ਸ਼ਹਿਰ।
ਫੋਨ ਥੱਲੇ ਕਰਕੇ ਪਿੱਛੇ ਮੁੜ ਕੇ ਤਾਂ ਦੇਖ।
ਫੋਟੋ ਖਿੱਚੀਏ?
ਖਿੱਚੀ ਜਾਂਦੀ ਫਿਰ।
ਡੈਡੀ ਵੀ?
ਹਾਂ।
ਡੈਡੀ ਵੀ, ਤੇਰੀ ਤੇ ਡੈਡੀ ਦੀ ਖਿੱਚ ਕੇ ਦੇਖਦਾ।
ਬਹੁਤ ਪੁਰਾਣੇ ਦਰਖਤ ਹਨ। ਇਹ 1770 ਸਨ ਵਿੱਚ ਬਣੀ ਹੋਈ ਹੈ ਚਰਚ। ਇਹ ਜਿੰਨੇ ਵੀ ਸੈਂਟ ਜੌਨ, ਸੈਂਟ ਸਟੀਫਨ, ਇਹ ਸਾਰੇ ਬਣੇ ਹੋਏ ਹਨ। ਇਹ ਪੁਰਾਣੇ ਆ, ਇੱਥੇ ਪੁਰਾਣੇ ਮਕਾਨ ਬਹੁਤ ਹਨ। ਇਨ ਮੈਮੋਰੀ, ਇੱਥੇ ਬਹੁਤ ਹਾਰਡ ਵਰਕ ਕਰਦੇ, ਉਹਨਾਂ ਦੀ ਮੈਮੋਰੀ ਬਣੀ ਹੋਈ ਹੈ। ਇਨ ਮੈਮੋਰੀ, ਇਹਨਾਂ ਨੇ ਸ਼ਹਿਰ ਵਾਸਤੇ ਕੁਝ ਕੰਮ ਕੀਤਾ ਹੋਊਗਾ ਜਿਨ੍ਹਾਂ ਨੇ ਹਾਲੇ 1881 ਸਨ ਵਿੱਚ ਇਹਨਾਂ ਨੇ ਕੁਝ
ਆ ਜਾਓ ਫਿਰ। ਚਲੋ ਆ ਜਾਓ, ਪਾਰਕ ਵਾਲੀ ਸਟਾਰਟ ਕਰ ਲਈਏ। ਡੈਡੀ, ਕੀ ਪੀਣਾ?
ਉਹ ਫਿਰ ਮੈਂ ਇੰਨੀ ਫਰਮਾਇਸ਼ ਕਰਦੀ ਤੇਰੇ ਕੋਲੋਂ, ਮੈਨੂੰ ਜੁੱਤੀਆਂ ਹੀ ਪੈਣਗੀਆਂ। ਨਾ, ਮੈਂ ਆਈਸ ਕੈਪ ਤੇ ਚਲੀ ਗਈ ਸੀ।
ਚਲੋ ਇਹ ਮੌਕਾ ਕਹਿੰਦੇ ਕੀ ਜਾਂਦਾ ਜੀ, ਉਹ ਝੋਨੇ ਦਾ ਕੋਈ ਨਹੀਂ।
ਅਗਲੀ ਵਾਰੀ, ਠੀਕ ਹੈ।
ਡੈਡੀ, ਇਹ ਨਾ ਹੋਵੇ ਕਿਤੇ ਫੇਸਬੁੱਕ
ਤੇਰੇ ਸ਼ਹਿਰ ਚੋਂ, ਸ਼ਹਿਰ ਚੋਂ ਜੱਟਾਂ ਨੇ ਅੱਜ ਲੰਘਣਾ ਵੈਰੀਆਂ ਨੂੰ ਲਲਕਾਰ ਕੇ। ਤੇਰੇ ਸ਼ਹਿਰ ਚੋਂ, ਸ਼ਹਿਰ ਚੋਂ ਜੱਟਾਂ ਨੇ ਅੱਜ ਲੰਘਣਾ ਵੈਰੀਆਂ ਨੂੰ ਲਲਕਾਰ ਕੇ।
तो बहुत है, तू उतना रो सकता है, मौत तेरे आने वाली, कितना सोच सकता है। तेरे लिए नींद वो किसी और का सपना है, मर रहा तू और किसी और का झगड़ा है। बेटा जिम्मेदारी लेने, रख परिवार पहले, हाँ तू करेगा तेरा परिवार झेले, कदम ध्यान से दे।
ਸੈਂਟ ਐਂਡਰਿਊ, ਸਮੁੰਦਰ ਦਾ ਕਿਨਾਰਾ, ਸਮੁੰਦਰ ਹੀ ਸਮੁੰਦਰ।
ਉਹ ਹਿਰਨ ਦੇਖੋ, ਉੱਧਰ ਹਿਰਨ ਵੀ ਆ।
ਕਿੱਧਰ ਗਿਆ? ਕਿੱਥੇ ਰਹਿਣਾ? ਹਾਂ, ਉਹ ਰਹੀ। ਸਟਾਰ ਫਿਸ਼ ਦੇਖੀ ਹੋਈ ਹੈ।
ਹੁਣ ਤੈਨੂੰ ਸਟਾਰ ਫਿਸ਼ ਕਿੱਥੋਂ ਦਿਖਾ ਦਈਏ? ਆ ਪੁਲ ਉੱਚਾ ਨੀਵਾਂ ਹੋ ਜਾਂਦਾ, ਤੈਨੂੰ ਪਤਾ ਪਾਣੀ ਦੇ ਜਿੰਨਾ ਪਾਣੀ ਦਾ ਲੈਵਲ ਹੋਵੇ ਤਾਂ ਚੱਕ ਲੈਂਦੇ ਆ। ਥੱਲੇ ਦੇ ਗਾਡਰ ਗੁੱਡਰ ਲਾਏ ਹੋਏ, ਚੇਨਾਂ ਨੂੰ ਲੱਗੀਆਂ ਹੋਈਆਂ। ਥੱਲੇ ਉਤਰਨਾ ਨਾ ਲੋਕਾਂ ਨੇ ਬੋਟਾਂ 'ਚ ਬਹਿਣਾ, ਸੋ ਤਾਂ ਕਰਕੇ ਉਹਨਾਂ ਉੱਚਾ ਨੀਵਾਂ ਕਰਨਾ ਹੀ।
ਹਲੋ ਰੈਣੀ।
ਇੰਦਰ ਦਾ ਫੋਨ ਆਇਆ ਤੁਹਾਨੂੰ?
ਯਾਰ, ਵੇਲ ਵਾਚਿੰਗ ਕੀ ਆ?
Whale with watching. Whale ਜਿਹੜੀ ਵਾਚ ਕਰ ਲੈਂਦੀ ਹੈ, ਉਹਨੂੰ ਵੇਲ ਵਾਚਿੰਗ।
ਨਹੀਂ, ਉੱਥੇ ਵੇਲ ਹੋ ਗਈ।
ਮੰਡੀਰ ਕਿੱਥੇ?